ਵਿਸ਼ਵਾਸ ਕਰਦਾ ਹਾਂ।
My Lord, I believe.
ਪ੍ਰਭੂ, ਮੈਂ ਤੇਰੇ ਹਰ ਇੱਕ ਵਚਨ ਤੇ ਵਿਸ਼ਵਾਸ ਕਰਦਾ ਹਾਂ।
That all things are possible.
ਮੈਂ ਵਿਸ਼ਵਾਸ ਕਰਦਾ ਹਾਂ ਕਿ ਸਭ ਕੁਝ ਸੰਭਵ ਹੈ।
Amen.
I believe.
ਪ੍ਰਭੂ, ਮੈਂ ਵਿਸ਼ਵਾਸ ਕਰਦਾ ਹਾਂ।
Jesus is here.
Oh, yes.
Jesus is here. That all things are possible. Lord, I believe.
ਕੁਝ ਵੀ ਅਸੰਭਵ ਨਹੀਂ ਹੈ।
Yes, Lord.
ਪ੍ਰਭੂ, ਤੇਰੇ ਸਾਹਮਣੇ ਕੁਝ ਵੀ ਅਸੰਭਵ ਨਹੀਂ ਹੈ। ਤੇਰੇ ਸਾਹਮਣੇ ਸਭ ਕੁਝ ਸੰਭਵ ਹੈ।
Amen.
ਸਭ ਕੁਝ ਹੋ ਸਕਦਾ ਹੈ।
Yes, Lord.
Only believe.
Amen.
ਕੇਵਲ ਵਿਸ਼ਵਾਸ ਕਰੋ। Lord, I believe. ਪ੍ਰਭੂ, ਮੈਂ ਵਿਸ਼ਵਾਸ ਕਰਦਾ ਹਾਂ। ਪ੍ਰਭੂ, ਅਸੀਂ ਫਿਰ ਇੱਕ ਵਾਰ ਜਦ ਕਿ ਤੇਰੇ ਕੋਲ ਆਏ ਹਾਂ, ਤੂੰ ਸਾਡੀ ਮਦਦ ਕਰ ਤੇਰੇ ਵਚਨਾਂ ਦੇ ਲਈ, ਜੋ ਕਿ ਸਾਡਾ ਭੋਜਨ ਹੈ।
Yes.
ਤੂੰ ਆਖਿਆ ਹੈ, ਜਿੱਥੇ ਮਾਸ ਹੋਵੇਗਾ, ਉਥੇ ਉਕਾਬ ਇਕੱਠੇ।
Amen. Yes, Lord.
ਮਾਸ ਤੇਰਾ ਪਵਿੱਤਰ ਵਚਨ ਹੈ।
Yes, Lord.
ਜਿੱਥੇ ਤੇਰਾ ਵਚਨ ਹੈ, ਉਥੇ ਉਕਾਬ ਇਕੱਠੇ ਹੋਣਗੇ। ਬਟ ਜਿੱਥੇ ਤਾਜ਼ਾ ਮਾਸ ਹੈ, ਕਿਉਂਕਿ ਉਕਾਬ ਹਮੇਸ਼ਾ ਤਾਜ਼ਾ ਮੰਨਾ ਭਾਲਦੇ ਹਨ, ਤਾਜ਼ਾ ਮਾਸ ਖਾਂਦੇ ਹਨ। ਮੇਰੀ ਦੁਆ ਹੈ, ਆਏ ਆਪਣੇ ਉਕਾਬ ਬੱਚਿਆਂ ਨੂੰ ਅੱਜ ਫਿਰ ਤੂੰ ਉਹ ਤਾਜ਼ਾ ਮਾਸ ਦੇ, ਤਾਜ਼ਾ ਵਚਨ ਦੇ, ਨਵਾਂ ਮਸਹ ਦੇ।
Yes, Lord.
ਸਭ ਕੁਝ ਤੇਰੇ ਨਾਮ ਯਿਸੂ ਮਸੀਹ ਵਿੱਚ ਮੰਗਦੇ ਹਾਂ। ਆਮੀਨ। ਆਮੀਨ। ਆਪਣੀਆਂ ਪਵਿੱਤਰ ਬਾਈਬਲਾਂ ਨੂੰ ਖੋਲਾਂਗੇ ਮੇਰੇ ਨਾਲ। ਵਿਵਸਥਾ ਸਾਰ ਦੀ ਪੁਸਤਕ, ਉਹਦਾ 30 ਪਾਠ, 15 ਤੇ 16 ਆਇਤ ਨੂੰ ਕੱਢ ਲਈਏ। ਵਿਵਸਥਾ ਸਾਰ 30 ਪਾਠ, ਇਹ ਪੁਰਾਣਾ ਨੇਮ ਹੈ, ਇਹ ਪੁਰਾਣੇ ਨੇਮ ਦੀ ਪੰਜਵੀਂ ਪੁਸਤਕ ਹੈ। 30 ਪਾਠ ਉਹਦੀ 15 ਤੇ 16 ਆਇਤ ਮੈਂ ਪੜ੍ਹਾਂਗਾ। ਵੇਖੋ, ਮੈਂ ਅੱਜ ਤੁਹਾਡੇ ਸਾਹਮਣੇ ਜੀਵਨ ਅਤੇ ਭਲਾਈ, ਮੌਤ ਅਤੇ ਬੁਰਾਈ ਰੱਖ ਦਿੱਤੀ ਹੈ।
ਫਿਰ ਤੋਂ, ਵੇਖੋ, ਮੈਂ ਅੱਜ ਤੁਹਾਡੇ ਸਾਹਮਣੇ ਜੀਵਨ ਅਤੇ ਭਲਾਈ, ਮੌਤ ਅਤੇ ਬੁਰਿਆਈ ਰੱਖ ਦਿੱਤੀ ਹੈ।
Amen.
ਅਰਥਾਤ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ ਕਿ ਯਹੋਵਾ ਆਪਣੇ ਖੁਦਾ ਨਾਲ ਪ੍ਰੇਮ ਰੱਖੋ।
Amen.
ਉਸ ਦੇ ਮਾਰਗਾਂ ਉੱਤੇ ਚੱਲੋ ਅਤੇ ਉਸ ਦੇ ਹੁਕਮਾਂ, ਵਿਧੀਆਂ ਅਤੇ ਕਾਨੂੰਨਾਂ ਦੀ ਪਾਲਣਾ ਕਰੋ, ਤਾਂ ਜੋ ਤੁਸੀਂ ਜਿਉਂਦੇ ਰਹੋ।
Amen.
ਅਤੇ ਵਧੋ, ਅਤੇ ਯਹੋਵਾ ਤੁਹਾਡਾ ਖੁਦਾ ਤੁਹਾਨੂੰ ਉਸ ਧਰਤੀ ਵਿੱਚ ਜਿੱਥੇ ਤੁਸੀਂ ਕਬਜ਼ਾ ਕਰਨ ਲਈ ਜਾਂਦੇ ਹੋ, ਬਰਕਤ ਦੇਵੇ।
Amen.
ਪ੍ਰਭੂ ਯਿਸੂ ਮਸੀਹ, ਇਹਨਾਂ ਪੜ੍ਹੇ ਗਏ ਵਚਨਾਂ ਦੁਆਰਾ ਤੂੰ ਸੁਣਨ ਵਾਲੇ ਸਾਰੇ ਆਪਣੇ ਬੱਚਿਆਂ ਨੂੰ ਬਰਕਤ ਦੇ, ਯਿਸੂ ਮਸੀਹ ਦੇ ਨਾਮ 'ਚ।
Amen.
ਬੈਠ ਸਕਦੇ ਹੋ। God bless you. ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਬਹੁ ਬਰਕਤ ਦੇਵੇ। ਫਿਰ ਇੱਕ ਵਾਰ ਪ੍ਰਭੂ ਨੇ ਮੈਨੂੰ ਸਮੇਂ ਦਿੱਤਾ ਹੈ ਕਿ ਅਸੀਂ ਉਹਦੇ ਵਚਨ ਨਾਲ ਸੰਗਤ ਕਰ ਸਕੀਏ। ਔਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਪਿਛਲੇ ਸੰਦੇਸ਼ ਨੂੰ, ਪਿਛਲੇ ਐਤਵਾਰ ਦੇ ਸੰਦੇਸ਼ ਨੂੰ ਤੁਸੀਂ ਸੁਣਿਆ ਹੈ।
Amen.
ਕਿੰਨਿਆਂ ਨੇ ਸੁਣਿਆ ਹੈ? ਹੱਥ ਦੇਖ ਸਕਦਾ ਹਾਂ? ਪ੍ਰਭੂ ਬਰਕਤ ਦੇਵੇ। ਔਰ ਮੈਂ ਵੀ ਸੁਣਿਆ ਹੈ। ਤੁਸੀਂ ਕਹੋਗੇ, ਤੁਸੀਂ ਤੇ ਭਾਈ ਇੱਥੇ ਹੈ ਹੀ ਨਹੀਂ ਸੀ। ਮੈਂ YouTube ਦੇ ਉੱਪਰ ਸੁਣਿਆ ਹੈ, ਜਦੋਂ ਹੀ ਤੁਸੀਂ ਸੁਣ ਕੇ ਹਟੇ। ਔਰ ਮੈਂ ਲੁਧਿਆਣੇ ਵਿੱਚ ਸੀਗਾ, ਮੈਂ ਕਿਸੇ ਦੇ ਮੋਬਾਈਲ ਦੀ ਮੰਗ ਕੀਤੀ ਔਰ ਮੈਂ ਉਹ ਪ੍ਰਚਾਰ ਨੂੰ ਸੁਣਿਆ। ਪ੍ਰਭੂ ਸਾਡੇ ਭਾਈ ਆਸ਼ੀਸ਼ ਨੂੰ ਬਹੁਤ ਬਰਕਤ ਦੇਵੇ।
Amen.
ਔਰ ਮੈਂ ਕਹਿ ਰਿਹਾ ਸੀਗਾ ਕਿ ਸੰਦੇਸ਼ ਤੇ ਕਾਫੀ ਲੰਬਾ ਸੀਗਾ ਔਰ ਸਿਰਫ ਅੱਧਾ ਘੰਟਾ ਹੀ ਮੈਂ ਸੁਣ ਪਾ ਰਿਹਾ। ਉਹ ਕਹਿੰਦੇ, "ਡੈਡ, ਮੈਂ ਪਹਿਲੇ ਅੱਧੇ ਘੰਟੇ ਦੇ ਜੋ ਸਮੇਂ ਦਿੱਤਾ ਗਿਆ ਸੀਗਾ ਤੇ ਮੈਂ 10 ਮਿੰਟ ਹੀ ਪ੍ਰਚਾਰ ਕੀਤਾ ਸੀ। ਹੁਣ ਜਦੋਂ ਮੇਰੇ ਕੋਲ ਖੁੱਲ੍ਹਾ ਟਾਈਮ ਸੀਗਾ ਤੇ ਮੈਂ ਅੱਧਾ ਘੰਟਾ ਪ੍ਰਚਾਰ ਕੀਤਾ ਹੈ, ਆਹਿਸਤਾ ਮੈਂ ਅੱਗੇ ਵਧੂੰਗਾ।" ਪਰਸੋਂ ਚੌਥ ਦੀ ਗੱਲ ਹੈ, ਨਾਈਟ, ਔਰ ਜਿੱਥੇ ਮੈਂ ਜਾ ਕੇ ਆਇਆ, ਉਹ ਸਿਸਟਰ ਨੇ ਵੀ ਮੋਬਾਈਲ ਔਨ ਕੀਤਾ ਔਰ ਇਸੇ ਸੰਦੇਸ਼ ਨੂੰ ਉਹਨਾਂ ਨੇ ਸੁਣਿਆ, ਫੋਨ ਕਰਕੇ ਦੱਸ ਰਹੇ ਸੀਗੇ, ਕਹਿੰਦੇ ਆਸ਼ੀਸ਼ ਨੇ ਬੜਾ ਅੱਛਾ ਸੰਦੇਸ਼ ਪ੍ਰਚਾਰ ਕੀਤਾ, ਕਾਫੀ ਰਿਸਪੌਂਸ ਦਿੱਤਾ ਉਹਨਾਂ ਨੇ। ਉਹਨਾਂ ਨੇ ਵੀ ਤਕਰੀਬਨ ਇਸੇ ਪ੍ਰਚਾਰ ਨੂੰ ਸੁਣਿਆ ਸੀਗਾ। God bless you, ਪ੍ਰਭੂ ਬਹੁ ਬਰਕਤ ਦੇ। ਔਰ ਉਸ ਤੋਂ ਬਾਅਦ ਮੈਂ ਕੁਝ ਹੋਰ ਵੀ ਸੁਣਿਆ।
ਕਿ ਕੁਛ ਭਾਈ ਬੰਦਗੀ ਤੇ ਪਿਛਲੇ ਐਤਵਾਰ ਨਾ ਆਉਣ ਕਰਕੇ ਮੈਸੇਜ ਪੁੱਛ ਰਹੇ ਸੀਗੇ ਕਿ ਮੈਸੇਜ ਐਤਵਾਰ ਸੰਡੇ ਕੀ ਹੋਇਆ। ਉਹ ਸੁਣਨ ਨੂੰ ਮਿਲ ਰਿਹਾ ਸੀਗਾ ਕਿ ਪਤਾ ਲੱਗਿਆ ਕਿ ਮੂਰਖ ਕੁਆਰੀਆਂ ਤੇ ਹੋਇਆ। ਭਾਈ ਨੇ ਕਿਸੇ ਹੋਰ ਨੂੰ ਪੁੱਛਿਆ, ਉਹ ਵੀ ਕਹਿੰਦੇ ਮੂਰਖ ਕੁਆਰੀਆਂ ਤੇ ਹੋਇਆ। ਪਰ ਜਦੋਂ ਮੈਂ ਯੂਟਿਊਬ ਤੇ ਸੁਣਿਆ ਤੇ ਮੂਰਖ ਕੁਆਰੀਆਂ ਬੋਲਿਆ ਨਹੀਂ ਗਿਆ। ਜਦੋਂ ਬੇਟੇ ਦੇ ਕੰਨਾਂ 'ਚ ਆਵਾਜ਼ ਪਈ ਤੇ ਉਹਨਾਂ ਨੇ ਘਰ ਆਣ ਕੇ ਪੁੱਛਿਆ ਕਿ ਮੈਂ ਪ੍ਰਚਾਰ ਦੇ ਵਿੱਚ ਹੋ ਸਕਦਾ ਮੇਰੇ ਮੂੰਹ ਚੋਂ ਨਿਕਲ ਗਿਆ ਹੋਵੇ, ਮੂਰਖ ਕੁਆਰੀਆਂ ਬਾਰੇ ਬੋਲਿਆ, ਤੋ ਆਵਾਜ਼ ਹਰ ਇੱਕ ਦੀ ਨਹੀਂ। ਤੋ ਜਿਨ੍ਹਾਂ ਨੇ ਪ੍ਰਚਾਰ ਸੁਣਿਆ, ਇਹਦਾ ਮਤਲਬ ਕਿ ਇੱਥੋਂ ਕੁਝ ਹੋਰ ਬੋਲਿਆ ਜਾ ਰਿਹਾ, ਪਰ ਉਹਨਾਂ ਨੂੰ ਮੂਰਖ ਕੁਆਰੀਆਂ ਸੁਣਾਈ ਦੇ ਰਿਹਾ। ਜਾਂ ਤਾਂ ਤੁਸੀਂ ਇੱਥੇ ਸੀਗੇ ਤੇ ਜਾਂ ਫਿਰ ਇੱਥੇ ਹੈ ਹੀ ਨਹੀਂ ਸੀ।
ਨਹੀਂ ਸੀ।
ਆਏ ਕੀ ਕਰਨ? ਮੱਥਾ ਟੇਕਣ। ਚਰਚ ਆਏ ਤੋ ਸਿਰਫ ਅਸੀਂ ਹਾਜ਼ਰੀ ਲਵਾਉਣੀ ਤੇ ਹਾਜ਼ਰੀ ਲਵਾ ਕੇ ਤੇ ਚਲੇ ਗਏ। ਜੋ ਸੁਣਾਇਆ ਗਿਆ, ਸੁਣਿਆ ਹੀ ਨਹੀਂ। ਸਕੂਲ ਦੇ ਵਿੱਚ ਮਾਸਟਰ ਇੱਕ ਲੈਸਨ ਦਿੰਦੇ ਨੇ, ਟੀਚਰ ਬੱਚਿਆਂ ਨੂੰ ਯਾਦ ਕਰਨ ਦੇ ਲਈ ਇੱਕ ਲੈਸਨ ਦਿੰਦੇ ਨੇ, ਉਹ ਪੜ੍ਹਾਉਂਦੇ ਨੇ। ਉਹ ਫਿਰ ਕੀ ਹੁੰਦਾ ਹੈ? ਜਦ ਫਿਰ ਸਕੂਲ ਦੇ ਵਿੱਚ ਬੱਚੇ ਜਾਂਦੇ ਨੇ ਤੇ ਫਿਰ ਟੀਚਰ ਉਹਨਾਂ ਕੋਲ ਲੈਸਨ ਪੁੱਛਦੇ ਨੇ, ਸੁਣਦੇ ਨੇ, ਰਿਟਨ ਚ ਲੈਂਦੇ ਨੇ। ਆਮੀਨ। ਅਸੀਂ ਹਾਜ਼ਰੀ ਲਵਾਉਣ ਵਾਸਤੇ ਨਹੀਂ ਆਉਂਦੇ, ਅਸੀਂ ਖੁਦਾ ਦਾ ਵਚਨ ਸੁਣਨ ਵਾਸਤੇ ਆਉਂਦੇ ਹਾਂ। ਕਿਉਂ ਸੁਣਦੇ ਹਾਂ? ਕਿਉਂ ਸੁਣਦੇ ਹਾਂ? ਤਾਂ ਕਿ ਇਹਨਾਂ ਨੂੰ ਯਾਦ ਰੱਖੀਏ।
ਆਮੀਨ।
ਕਿਉਂ ਯਾਦ ਰੱਖਦੇ ਹਾਂ? ਤਾਂ ਕਿ ਯਾਦ ਰੱਖ ਕੇ ਅਸੀਂ ਇਹਨਾਂ ਵਚਨਾਂ ਦੇ ਮੁਤਾਬਕ ਚੱਲ ਸਕੀਏ।
Yes, yes.
ਜੇ ਯਾਦ ਹੀ ਨਹੀਂ ਰੱਖਾਂਗੇ ਤੇ ਸਾਨੂੰ ਪਤਾ ਕਿਵੇਂ ਲੱਗੂ ਵੀ ਅਸੀਂ ਕਿਹੜੇ ਹੁਕਮ ਮੰਨਣੇ ਨੇ ਤੇ ਕਿਹੜੇ ਨਹੀਂ ਮੰਨਣੇ? ਅਸੀਂ ਉਹਨਾਂ ਵਰਗੇ ਨਹੀਂ ਹੋਣਾ ਜਿਹੜੇ ਮਿਸਰ ਵਿੱਚੋਂ ਨਿਕਲ ਕੇ ਤੇ ਉਜਾੜ ਵਿੱਚ ਨਾਸ ਹੋ ਗਏ। ਮੇਰਾ ਖਿਆਲ ਕਿ ਬੋਲਿਆ ਸੀ।
ਯੈਸ।
ਹਾਲੇਲੂਇਆ। ਅਸੀਂ ਉਹਨਾਂ ਵਰਗੇ ਨਹੀਂ ਹੋਣਾ। ਤੋ ਇਸ ਕਰਕੇ ਕੁਛ ਤਾਂ ਯਾਦ ਰਹਿ ਸਕਦਾ ਸੀ, ਪਰ ਉਹ ਯਾਦ ਰਿਹਾ ਜੋ ਬੋਲਿਆ ਹੀ ਨਹੀਂ, ਕਿੱਥੋਂ ਸੁਣਿਆ ਪਤਾ ਨਹੀਂ। ਹਾਲੇਲੂਇਆ। ਹੋ ਸਕਦਾ ਹੈ ਕਿ ਪਿਛਲੇ ਐਤਵਾਰ ਕਿਸੇ ਹੋਰ ਚਰਚ ਵਿੱਚ ਮੂਰਖ ਕੁਆਰੀਆਂ ਤੇ ਪ੍ਰਚਾਰ ਹੋਇਆ ਹੋਵੇ, ਤੇ ਤੁਸੀਂ ਇੱਥੇ ਹੋ ਹੀ ਨਾ, ਕਿਸੇ ਹੋਰ ਥਾਂ ਤੇ ਬੈਠੇ ਸੁਣ ਰਹੇ ਹੋ, ਜਾਂ ਹੋ ਸਕਦਾ ਰਸਤੇ ਵਿੱਚ ਜਾਂਦਿਆਂ ਕਿਤੇ ਮੂਰਖ ਕੁਆਰੀਆਂ ਤੇ ਗੱਲ ਹੋ ਰਹੀ ਹੋਵੇ। God bless you, ਪ੍ਰਭੂ ਬਰਕਤ ਦੇਵੇ। ਮੈਂ ਤਾਂ ਜਤਾ ਰਿਹਾ ਤਾਂ ਕਿ ਧਿਆਨ ਨਾਲ ਸੁਣੋ, ਧਿਆਨ ਨਾਲ ਸੁਣੋ। ਅਸੀਂ ਖੁਦਾ ਦੇ ਵਚਨ ਨੂੰ ਸੁਣਨ ਵਾਸਤੇ ਤੇ ਸਿੱਖਣ ਵਾਸਤੇ ਹੀ ਆਉਂਦੇ ਹਾਂ। ਮੇਰੇ ਨਾਲ ਹੋ?
ਆਮੀਨ।
ਹਾਲੇਲੂਇਆ। ਪ੍ਰਭੂ ਬਰਕਤ ਦੇਵੇ। ਲੁਧਿਆਣੇ ਵਿੱਚ ਵੀ ਪਿਛਲੇ ਐਤਵਾਰ ਦੀ ਮੀਟਿੰਗ ਵਧੀਆ ਮੀਟਿੰਗ ਰਹੀ, ਅੱਛਾ ਰਿਸਪੌਂਸ ਮਿਲਿਆ ਔਰ ਬੜੇ ਧਿਆਨ ਦੇ ਨਾਲ ਲੋਕਾਂ ਨੇ ਸੁਣਿਆ। ਈਵਨ ਕਿ ਉਹ ਲੋਕ ਕਈ ਪ੍ਰਚਾਰਕਾਂ ਦੇ ਦੁਆਰਾ ਜਾਂ ਕਈ ਲੋਕਾਂ ਦੇ ਦੁਆਰਾ ਠੋਕਰ ਖਾਧੇ ਹੋਏ ਲੋਕ ਨੇ, ਪਰ ਫਿਰ ਵੀ ਉਹ ਖੁਦਾ ਦੇ ਵਚਨ ਨੂੰ ਸੁਣ ਕੇ ਤੇ ਮਜ਼ਬੂਤ ਹੋ ਰਹੇ ਨੇ। ਕ੍ਰਿਸਚਨ ਨਹੀਂ ਹਨ ਤੁਹਾਡੀ ਤਰ੍ਹਾਂ, ਉਹ ਨਾਨ ਕ੍ਰਿਸਚਨ ਲੋਕ ਨੇ। ਮਜ਼ਹਬੀ ਸਿੱਖ ਪਰਿਵਾਰ ਦੇ ਵਿੱਚੋਂ, ਰਾਏ ਸਿੱਖ ਪਰਿਵਾਰ ਦੇ ਵਿੱਚੋਂ, ਉਹ ਰਾਏ ਸਿੱਖ, ਮਜ਼ਹਬੀ ਸਿੱਖ ਵਗੈਰਾ ਵਗੈਰਾ ਉਹਨਾਂ ਜਾਤੀਆਂ ਦੇ ਵਿੱਚੋਂ ਹਨ ਔਰ ਖੁਦਾ ਦੇ ਵਚਨ ਨੂੰ ਅੱਛਾ ਰਿਸਪੌਂਸ ਦੇ ਰਹੇ ਹਨ। ਪ੍ਰਭੂ ਉਹਨਾਂ ਨੂੰ ਬਰਕਤ ਦੇਵੇ। ਆਓ ਅਸੀਂ ਖੁਦਾ ਦੇ ਵਚਨ ਦੇ ਵੱਲ ਅੱਗੇ ਵਧਦੇ ਹਾਂ। ਸਾਡੇ ਚਰਚ ਵਿੱਚ ਇੱਕ ਵਿਸ਼ਾ ਕੀ ਚੱਲ ਰਿਹਾ ਸੀ? ਕਿਸ ਵਿਸ਼ੇ ਤੇ ਪ੍ਰਚਾਰ ਕਰ ਰਹੇ ਸੀ ਅਸੀਂ? ਸਾਡੇ ਚਰਚ ਵਿੱਚ ਪ੍ਰਚਾਰ ਦੀ ਸੀਰੀਜ਼ ਕਿਹੜੀ ਚੱਲ ਰਹੀ ਸੀ?
ਨੂਹ ਦੀ ਕਿਸ਼ਤੀ ਦਾ ਮਟੀਰੀਅਲ।
ਨੂਹ ਦੀ ਕਿਸ਼ਤੀ ਦਾ ਕਈਆਂ ਨੂੰ ਨਹੀਂ ਯਾਦ।
ਮਟੀਰੀਅਲ।
ਨੂਹ ਦੀ ਕਿਸ਼ਤੀ ਦਾ ਮਟੀਰੀਅਲ। ਤੋ ਨੂਹ ਦੀ ਕਿਸ਼ਤੀ ਦੇ ਮਟੀਰੀਅਲ ਦੇ ਮਾਮਲੇ ਵਿੱਚ ਅਸੀਂ ਕਿਸ਼ਤੀ ਦੇ ਕਿਸ ਸਥਾਨ ਤੇ ਪਹੁੰਚੇ ਸੀਗੇ? ਅਸੀਂ ਪਿਛਲੇ ਸਮੇਂ ਵਿੱਚ ਦੇਖ ਲਿਆ, ਕਿਸ਼ਤੀ ਅਰਾਰਾਤ ਪਹਾੜ ਉੱਤੇ ਟਿਕ ਗਈ। ਕਦੋਂ ਟਿਕ ਗਈ? ਕਦੋਂ ਟਿਕ ਗਈ? ਜਿਨ੍ਹਾਂ ਨੂੰ ਨਹੀਂ ਨਾ ਯਾਦ, ਅੱਜ ਫੇਰ ਇੱਕ ਵਾਰੀ ਰਿਪੀਟ ਕਰ ਲਓ। ਹਾਲੇਲੂਇਆ। ਭਾਈ ਜੋਗੀ ਨੇ ਐਤਕਾਂ ਬੋਲਿਆ ਨਹੀਂ।
ਨਹੀਂ, ਮੈਂ ਬੋਲਣਾ ਵੀ ਨਹੀਂ।
ਹਾਲੇਲੂਇਆ। God bless you. ਔਰ ਅਸੀਂ ਇਹ ਵੀ ਦੇਖਿਆ ਕਿ ਅਰਾਰਾਤ ਪਹਾੜ ਚਟਾਨ ਉੱਤੇ ਖੜ ਗਈ। ਅਸੀਂ ਦੇਖਿਆ ਕਿ ਕਿਸ਼ਤੀ ਨੂੰ ਪਾਣੀ ਉੱਤੇ ਕੌਣ ਚਲਾ ਰਿਹਾ ਸੀ, ਅਰਾਰਾਤ ਪਹਾੜ ਤੱਕ ਉਹਨੂੰ ਕੌਣ ਲੈ ਕੇ ਗਿਆ।
ਆਮੀਨ।
ਆਮੀਨ।
ਉਹ ਕੌਣ ਸੀਗਾ? ਕਿਸ਼ਤੀ ਨੂੰ ਚਲਾਉਣ ਵਾਲਾ।
ਖੁਦਾ।
ਡਰਾਈਵਰ। ਅਸੀਂ ਉਹ ਵੀ ਦੇਖਿਆ।
ਯੈਸ।
ਹਾਲੇਲੂਇਆ।
ਆਮੀਨ।
ਤੋ ਕਈ ਚੀਜ਼ਾਂ ਨੂੰ ਅਸੀਂ ਦੇਖਿਆ। ਕਿਸ਼ਤੀ ਬਣਾਈ ਗਈ, ਮਨੁੱਖਾਂ ਦੀ ਲੋੜ ਪਈ, ਹਥੌੜੇ ਦੀ ਲੋੜ ਪਈ, ਲੱਕੜ ਦੀ ਲੋੜ ਪਈ, ਰੁੱਖ ਕੱਟਿਆ ਗਿਆ। ਤਮਾਮ ਚੀਜ਼ਾਂ ਨੂੰ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖ ਚੁੱਕੇ ਹਾਂ। ਸਮੇਂ ਨਹੀਂ ਹੈ ਕਿ ਉਹਨਾਂ ਨੂੰ ਦੁਬਾਰਾ ਰਿਪੀਟ ਕੀਤਾ ਜਾਏ। ਹੁਣ ਅਸੀਂ ਜਿਹੜੇ End Time Message ਲੈ ਕੇ ਆ ਰਹੇ ਹਾਂ ਕਿਸ਼ਤੀ ਦੇ ਉੱਤੇ, ਅਸੀਂ ਕਿਸ ਸਥਾਨ ਤੇ ਪਹੁੰਚੇ ਹਾਂ? ਕੌਣ ਦੱਸੇਗਾ?
ਕਿਸ਼ਤੀ ਦੇ ਦਰਵਾਜ਼ੇ ਤੇ, ਦੁਲਹਨ ਦਾ ਦਰਵਾਜ਼ਾ।
ਹੋਰ ਨਹੀਂ ਕਿਸੇ ਨੂੰ ਪਤਾ? ਹਾਲੇਲੂਇਆ।
ਹਾਲੇਲੂਇਆ।
ਪਿਛਲੇ ਸਮੇਂ ਦੇ ਵਿੱਚ ਕਹਿੰਦੇ ਸੀ ਹਾੜੀ ਵੱਢਣੀ ਕਿਵੇਂ, ਜਾਂ ਝੋਨਾ ਵੱਢਣਾ ਜਾਂ ਹਾੜੀ ਵੱਢਣੀ ਤੇ ਕਣਕ ਲਿਆਉਣੀ, ਤੇ ਕਣਕ ਲਿਆ ਕੇ ਉਹਦੇ ਖਿਲਾਰ ਦੇਣੀ ਜਿੱਥੇ ਮਰਜ਼ੀ। ਹਾਂ ਜੀ ਨਾ, ਹਾਂ ਜਾਂ ਨਾ? ਕੀ ਕਰਦੇ ਸੀਗੇ ਭਾਈ?
ਜਮਾ।
ਜਮਾ ਭੜੋਲੇ ਚ ਪਾਉਂਦੇ ਸੀ।
ਤੋ ਫਿਰ ਇਹ ਵੀ ਇੱਕ ਵਾਢੀ ਹੈ।
ਯੈਸ।
ਜਦੋਂ ਇਹ ਬੀਜ ਬੀਜਿਆ ਜਾਂਦਾ ਹੈ, ਵਚਨ ਅਸੀਂ ਸੁਣਦੇ ਹਾਂ ਤੇ ਅਸੀਂ ਜਿੱਥੇ ਮਰਜ਼ੀ ਖਿਲਾਰੀ ਜਾਂਦੇ ਹਾਂ, ਮਤਲਬ ਇਹਨੂੰ ਸੁਣ ਕੇ ਤੇ ਅਸੀਂ ਰਿਜ਼ਰਵ ਨਹੀਂ ਕਰਦੇ, ਇਹਨੂੰ ਭੋਲੇ ਵਿੱਚ ਜਮ੍ਹਾਂ ਨਹੀਂ ਕਰਦੇ। ਇਹ ਕਰਨਾ ਚਾਹੀਦਾ ਹੈ। ਪਿਛਲੇ ਐਤਵਾਰ ਦੀ ਵੀ ਤੇ ਇਹੀ ਪ੍ਰੋਬਲਮ ਹੈ। ਨੂਹ ਦੀ ਕਿਸ਼ਤੀ ਦਾ ਦਰਵਾਜ਼ਾ।
ਦਰਵਾਜ਼ਾ। ਆਮੀਨ।
ਫਿਰ ਅਸੀਂ ਦੂਸਰੀ ਕਿਸ਼ਤੀ ਦਾ ਦਰਵਾਜ਼ਾ ਦੇਖਿਆ ਸੀ, ਨੂਹ ਦੀ ਕਿਸ਼ਤੀ ਦਾ ਦਰਵਾਜ਼ਾ। ਉਸ ਤੋਂ ਬਾਅਦ ਕਿਹੜਾ ਦੇਖਿਆ ਸੀਗਾ ਜੀ? ਕੌਣ ਦੱਸੇਗਾ?
ਦੁਲਹਨ ਕਿਸ਼ਤੀ ਦਰਵਾਜ਼ਾ।
ਦੁਲਹਨ ਦੇ ਲਈ ਵੀ ਇੱਕ ਕੀ ਹੈ? ਦਰਵਾਜ਼ਾ, ਕਿਉਂਕਿ ਦੁਲਹਨ ਇੱਕ ਕਿਸ਼ਤੀ ਹੈ ਤੇ ਦੁਲਹਨ ਦੀ ਕਿਸ਼ਤੀ ਦਾ ਦਰਵਾਜ਼ਾ।
ਦਰਵਾਜ਼ਾ।
God bless you. ਹੁਣ ਮੇਰੇ ਕੋਲ ਬਾਅਦ ਵਿੱਚ ਟਾਈਮ ਨਹੀਂ ਮਿਲਿਆ ਤਾਂ ਕਿ ਮੈਂ ਦਰਵਾਜ਼ੇ ਉੱਪਰ ਥੋੜਾ ਸਮਾਂ ਬਤੀਤ ਕਰ ਪਾਵਾਂ, ਸਟੱਡੀ ਕਰ ਪਾਵਾਂ। ਬਿਨ ਸਟੱਡੀ ਸੀਰੀਜ਼ ਨਹੀਂ ਆਉਂਦੀ।